ਬਾਕੀ ਨੇ ਲਸਾੜੇ ਦੀ ਟੀਮ ਦੇ ਪਲੇਅਰ, ਉਹ ਜਲਦੀ ਗਰਾਊਂਡ ਦੇ ਲਾਗੇ ਆ ਜਾਓ। Amrit dhaler ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਆਹ ਮੁੰਡੇ ਨੇ ਵੀ ਕਹਿੰਦੇ ਡਾਲਰਾਂ 'ਚ ਰੇਡਾਂ ਪਾਈਆਂ ਨੇ ਐਨ ਕੋਟ ਗੰਗੂ ਰਾਏ ਦੇ ਮੇਲੇ ਦੇ ਉੱਪਰ। ਬੜੀ ਸਪੀਡ ਹੈ, ਬੜਾ ਦਿਮਾਗੀ ਰੇਡਰ ਹੈ, ਬੜਾ ਕਹਿੰਦੇ ਸ਼ਾਰਪ ਬ੍ਰੇਨ ਹੈ। ਉਹ ਪੈਂਦੀ ਰੇਡ ਤੇ ਉਹ ਗਿਆ ਕਹਿੰਦੇ ਅੰਮ੍ਰਿਤ। ਵਿਸ਼ੇਸ਼ ਤੌਰ ਤੇ ਦਿੱਤਾ ਗਿਆ, ਜਿਹਨਾਂ ਦਾ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਹੈ। ਟਹਿਲ ਕੈਨੇਡਾ ਵੱਲੋਂ 5-500 5-500 ਰੁਪਏ ਦੋਨੋਂ ਬੁਲਾਰਿਆਂ ਦੇ ਲਈ ਟਹਿਲ ਕੈਨੇਡਾ ਜੀ ਪਹੁੰਚਦਾ ਕਰਦੇ ਆ। ਬਹੁਤ ਬਹੁਤ ਧੰਨਵਾਦ ਹੈ ਸਾਡੇ ਟਹਿਲ ਕੈਨੇਡਾ ਜੀ ਦਾ।
ਕਿਆ ਬਾਤ ਹੈ! ਟਾਈਆਂ ਪੈਣ ਲੱਗੀਆਂ ਨੇ ਸੈਕਿੰਡ ਰਾਉਂਡ ਦੀਆਂ, ਸੈਕਿੰਡ ਰਾਉਂਡ ਦੀਆਂ ਟਾਈਆਂ ਪੈਣ ਲੱਗੀਆਂ ਨੇ। ਜੇ ਕੋਈ ਦੇਖਣਾ ਚਾਹੁੰਦਾ ਦੇਖ ਸਕਦਾ। ਸਰਦਾਰ
ਅੱਜ ਨਸਰਾਲੀ ਪਿੰਡ ਦਾ ਵੱਡਾ ਕਬੱਡੀ ਕੱਪ ਮਿੱਤਰਾ ਸਾਹਿਲ ਮਲੌਦ, ਜਿੱਥੇ ਬਾਤ ਸੁਣਦਾ ਵੀਰ, ਉਹ ਵੀ ਜਿਹੜਾ ਗਰਾਊਂਡ ਵਿੱਚ ਆਵੇਗਾ। ਅੱਜ ਕਹਿੰਦੇ ਨਸਰਾਲੀ ਦਾ ਕਬੱਡੀ ਕੱਪ ਹੈ, ਵੱਡਾ ਖੇਡ ਮੇਲਾ। ਅੱਜ ਵੇਖਦਾ ਵੀ ਪਹਿਲੀ ਪਹਿਲੀ ਰੇਡ ਦੇ ਉੱਤੇ ਇਹ ਕਹਿੰਦੇ ਧਲੇਰਾ ਵਾਲਾ ਅੰਮ੍ਰਿਤ ਸਿੰਘ ਹੈ, ਜਿਹਦੇ ਉੱਤੇ ਬੰਨੀ ਹੋਈ ਚਿੱਟੀ ਰੁਮਾਲ, ਕਹਿੰਦੇ ਪੇਚਾ ਮੱਖਣ ਦੇ ਨਾਲ ਪੈ ਗਿਆ, ਪਰ ਦੂਜੇ ਪਾਸੇ ਅੰਮ੍ਰਿਤ ਧਲੇਰਾ ਵਾਲਾ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਲਈ।
ਢਾਹ ਕੇ ਹਿੱਕ ਤੇ ਬਹਿਣ ਵਾਲੀ ਗੱਲ ਕਰ ਗਿਆ ਯਾਦਵਿੰਦਰ ਯਾਦੂ ਬਾਈ ਦਾ ਵੱਡਾ ਕਹਿੰਦੇ ਸਨਮਾਨ ਜਿਹੜਾ ਸਮੁੱਚੀ ਖੇਡ ਕਲੱਬ ਵੱਲੋਂ ਕੀਤਾ ਗਿਆ ਹੈ। ਪਿਆਰ ਹੈ ਹਰਦੀਪ ਬਾਈ ਦੇ ਨਾਲ। ਲਓ ਕਹਿੰਦੇ ਦਿਓਲ ਪਰਿਵਾਰ ਦਾ ਬਿੱਲਾ ਕਬੱਡੀ ਪਾ ਰਿਹਾ ਹੈ ਕਿ ਦੁੱਧ ਦੀ ਰਾਖੀ ਬਿੱਲਾ ਬੈਠਾ ਹੈ, ਕਿੰਨਾ ਟਾਈਮ ਕਹਿਰ ਗੁਜ਼ਾਰੂਗਾ, ਜਿੰਨਾ ਪੀ ਹੋਇਆ ਉਹ ਪੀਊਗਾ, ਨਹੀਂ ਪਰ ਹੱਥ ਪੈਰ ਤੇ ਮਾਰੂਗਾ। ਅਗਲੀ
ਦੇ ਵਿੱਚ ਕਹਿੰਦੇ ਫਰੈਜ਼ਰ ਵੈਲੀ ਕਬੱਡੀ ਕਲੱਬ ਕੈਨੇਡਾ ਲਈ ਖੇਡਿਆ ਖਿਡਾਰੀ। ਇੱਕ ਪਾਸੇ ਸਿਆੜ ਦੀ ਟੀਮ ਹੈ ਤੇ ਦੂਜੇ ਪਾਸੇ ਟੀਮ ਕਹਿੰਦੇ ਜਿਹੜੀ ਟੀਮ ਮੇਰੇ ਮਿੱਤਰੋ ਪੰਜ ਰੁੱਖੇ ਦੀ ਟੀਮ ਹੈ। ਅੰਮ੍ਰਿਤ ਦਾ ਕਹਿੰਦੇ ਧਲੇਰ ਪਿੰਡ ਹੈ, ਫਿਰੋਜ਼ ਖਾਨ ਦੇ ਪਿੰਡੋਂ ਚੱਲ ਕੇ ਆਇਆ ਕੋਟ ਗੰਗੂਰਾਏ ਦੇ ਕਬੱਡੀ ਕੱਪ ਤੇ 11-11 ਹਜ਼ਾਰ ਦੀਆਂ ਕਬੱਡੀਆਂ ਪਾਉਣ ਵਾਲਾ ਖਿਡਾਰੀ ਇਸ ਵੇਲੇ ਤਕੜਾ ਨੰਬਰ 66।